ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਸਾਡੀ ਹਰ ਇੱਕ ਧੀ ਭੈਣ ਕੋਲੇ, ਮੇਰੀ ਮਾਤਾ ਕੋਲੇ ਇਹ ਵੀਡੀਓ ਜ਼ਰੂਰ ਪਹੁੰਚਣੀ ਚਾਹੀਦੀ ਆ, ਹਰ ਇੱਕ ਪੰਜਾਬਣ ਕੁੜੀ ਕੋਲੇ, ਕਿਉਂਕਿ ਵਿਸ਼ਾ ਇਹ ਆ ਵੀ ਜਥੇ ਦੇ ਵਿੱਚ ਸਾਡੀ ਜਿਹੜੀ ਪੰਜਾਬ ਦੀ ਇੱਕ ਔਰਤ ਜਾਂਦੀ ਆ ਨਨਕਾਣਾ ਸਾਹਿਬ ਤੇ ਉੱਥੇ ਜਾ ਕੇ ਉਹ ਨਿਕਾਹ ਕਰਾ ਲੈਂਦੀ ਆ। ਪਤਾ ਨਹੀਂ ਉਹਨੇ ਆਪਦੀ ਮਰਜ਼ੀ ਨਾਲ ਨਿਕਾਹ ਕਰਾਇਆ, ਪਤਾ ਨਹੀਂ ਉਹਨੂੰ ਉੱਥੇ ਭੇਜਣ ਪਿੱਛੇ ਕੋਈ ਮਕਸਦ ਆ, ਇਹ ਗੱਲਾਂ ਹੋਰ ਵੀ ਹੁੰਦੀਆਂ ਨੇ, ਠੀਕ ਹੈ ਜੀ। ਪਰ ਇਸ ਵਿਸ਼ੇ ਤੇ ਮੈਂ ਬਹੁਤ ਵਾਰਾਂ ਸੋਚਿਆ ਸੀ ਵੀਡੀਓ ਬਣਾਵਾਂ, ਪਰ ਅੱਜ ਜ਼ਰੂਰਤ ਪੈ ਗਈ ਆ ਬਹੁਤ ਜ਼ਿਆਦਾ। ਇੱਕ ਨਾ ਸਾਡੀਆਂ ਕੁੜੀਆਂ ਜਿਵੇਂ ਦੁਬਈ ਵੱਲ, ਸਾਈਪ੍ਰੈਸ, ਈਰਾਨ, ਇਰਾਕ, ਦੋਹਾ, ਕਤਰਾ, ਇਹ ਜਿੰਨੇ ਵੀ ਇਸਲਾਮਿਕ ਕੰਟਰੀਆਂ ਨੇ, ਇਹਨਾਂ ਵਿੱਚ ਸਾਡੀਆਂ ਛੋਟੀ ਛੋਟੀ ਉਮਰ ਦੀਆਂ ਕੁੜੀਆਂ ਅਤੇ ਆਮ ਹੀ ਘਰੇਲੂ ਮਿਡਲ ਜਿਹੇ ਪਰਿਵਾਰਾਂ ਨੂੰ ਜਿਹੜੀਆਂ ਬਿਲੋਂਗ ਕਰਦੀਆਂ, ਨੋਰਮਲ ਪਰਿਵਾਰਾਂ ਨੂੰ ਬਿਲੋਂਗ ਕਰਦੀਆਂ, ਉਹ ਕੁੜੀਆਂ, ਅਨਮੈਰਿਡ ਕੁੜੀਆਂ ਵੀ ਇਸਲਾਮਿਕ ਕੰਟਰੀਆਂ ਦੇ ਵਿੱਚ ਘਰਾਂ ਦੇ ਵਿੱਚ ਕੰਮ ਕਰਨ ਲਈ ਆਉਂਦੀਆਂ ਨੇ, ਰੈਸਟੋਰੈਂਟ, ਹੋਟਲਾਂ 'ਤੇ ਕੰਮ ਕਰਨ ਵਾਸਤੇ। ਫਿਰ ਯੂਰਪ ਦੇ ਵਿੱਚ ਪੁਰਤਗਾਲ ਹੋ ਗਿਆ, ਫਰਾਂਸ ਹੋ ਗਿਆ, ਇਟਲੀ ਹੋ ਗਈ, ਇਹਨਾਂ ਮੁਲਕਾਂ ਦੇ ਵਿੱਚ ਵੀ ਸਾਡੀਆਂ ਕੁੜੀਆਂ ਕੰਮ ਕਰਨ ਵਾਸਤੇ ਜਾਂਦੀਆਂ। ਸੁਨਹਿਰੀ ਭਵਿੱਖ ਲਈ ਜਾਣਾ ਵੀ ਚਾਹੀਦਾ, ਹਰ ਇੱਕ ਬੰਦੇ ਦਾ ਰਾਈਟ ਬਣਦਾ ਕਿ ਉਹ ਆਪਣੀ ਜ਼ਿੰਦਗੀ ਲਈ, ਸੁਨਹਿਰੇ ਭਵਿੱਖ ਲਈ ਜਿਉਂਦੇ ਜੀ ਦੁਨੀਆ ਦੇ ਵਿੱਚ ਕਿਰਤ ਕਰਨ ਲਈ ਕਿਤੇ ਵੀ ਜਾ ਸਕਦਾ। ਪੱਛਮ ਦੇ ਦੇਸ਼ਾਂ ਵਿੱਚ ਕੈਨੇਡਾ, ਅਮਰੀਕਾ, ਆਪਣਾ ਹੋਰ ਕਿੰਨੇ ਮੁਲਕ ਆ, ਸਾਰਿਆਂ ਥਾਵਾਂ 'ਤੇ ਸਾਡੀਆਂ ਧੀਆਂ ਨੇ, ਠੀਕ ਹੈ ਜੀ। ਰਹੀ ਗੱਲ ਇਹ ਵੀ ਸਾਡੀਆਂ ਕੁੜੀਆਂ ਤੋਂ ਮੈਂ ਇੱਕ ਗੱਲ ਪੁੱਛਦੀ ਹਾਂ ਵੀ ਬਾਹਰਲੇ ਮੁਲਕਾਂ ਵਿੱਚ ਆ ਕੇ ਤੁਹਾਨੂੰ ਮੁਸਲਮਾਨ ਮੁੰਡੇ ਹੀ ਕਿਉਂ ਚੰਗੇ ਲੱਗਦੇ ਆ? ਤੁਸੀਂ ਇਹਨਾਂ ਮੁੱਲਿਆਂ ਮਗਰ ਕਾਹਤੋਂ ਲੱਗਦੀਆਂ? ਮੈਂ ਅੱਜ ਸਿੱਧੀਆਂ ਜਿਹੀਆਂ ਗੱਲਾਂ ਕਰਨੀਆਂ ਕਿਉਂਕਿ ਇਹ ਵਿਸ਼ਾ ਬਹੁਤ ਜ਼ਿਆਦਾ ਗੰਭੀਰ ਆ। ਕਮਲੀਓ, ਤੁਹਾਨੂੰ ਅੱਜ ਇੱਕ ਗੱਲ ਦੱਸਣੀ ਆ ਮੈਂ, ਤੇ ਇਹ ਗੱਲ ਸੱਚ ਆ। ਮੈਂ ਬਹੁਤ ਵਾਰਾਂ ਵੀਡੀਓ ਵੀ ਦੇਖੀਆਂ ਤੇ ਬਹੁਤ ਵਾਰਾਂ ਇਸ ਵਿਸ਼ੇ ਤੇ ਬੋਲਣਾ ਵੀ ਚਾਹੁੰਦੀ ਸੀਗੀ, ਠੀਕ ਆ। ਮੁਸਲਮਾਨਾਂ ਨੇ, ਇਸਲਾਮ ਨੇ ਇੱਕ ਆਪਰੇਸ਼ਨ ਚਲਾਇਆ, ਜਿਸ ਆਪਰੇਸ਼ਨ ਦਾ ਨਾਂ ਹੈਗਾ K to K, Kaur ਤੋਂ ਖਾਨ। K to K operation ਦਾ ਨਾਮ ਆ ਕੌਰ ਤੋਂ ਖਾਨ। ਤੁਹਾਡਾ ਧਰਮ ਤਬਦੀਲ ਕਰਨਾ, ਧਰਮ ਤਬਦੀਲ ਕਰਕੇ ਤੁਹਾਨੂੰ ਸਿੱਖ ਧਰਮ ਤੋਂ, ਹਿੰਦੂ ਧਰਮ ਤੋਂ ਇਸਲਾਮ ਧਰਮ ਵਿੱਚ ਲੈ ਕੇ ਜਾਣਾ। ਉਹਦੇ ਲਈ ਉਹ ਤੁਹਾਡੇ 'ਤੇ ਪਿਆਰ ਦਾ ਜਾਲ ਪਾਉਂਦੇ ਆ। ਉਹ ਤੁਹਾਨੂੰ ਕੋਈ ਪਿਆਰ ਨਹੀਂ ਕਰਦੇ ਕਮਲੀਓ, ਕੋਈ ਪਿਆਰ ਨਹੀਂ ਕਰਦੇ। ਪਹਿਲਾਂ ਧੱਕੇ ਨਾਲ ਚੱਕੀਆਂ ਜਾਂਦੀਆਂ ਸੀ, ਗਜ਼ਨੀ ਦੇ ਬਾਜ਼ਾਰ ਵਿੱਚ ਵੇਚੀਆਂ ਜਾਂਦੀਆਂ ਸੀ, ਅਗਲੇ ਕਿਰਪਾਨ ਦੇ ਜ਼ੋਰ 'ਤੇ ਲੈ ਕੇ ਜਾਂਦੇ ਸੀ ਚੱਕ ਕੇ, ਠੀਕ ਆ। ਉਦੋਂ ਰਾਜਿਆਂ ਦੇ ਰਾਜ ਹੁੰਦੇ ਸੀ। ਹੁਣ ਉਹ ਚੀਜ਼ਾਂ ਹੋ ਗਈਆਂ ਖਤਮ। ਹੁਣ ਅਸੀਂ ਆਪ ਹੀ ਅਗਲਿਆਂ ਦੇ ਮੁਲਕ ਦੇ ਵਿੱਚ ਕੰਮ ਕਰਨ ਵਾਸਤੇ ਜਾਂਦੇ ਹਾਂ, ਪਰ ਕਿਸੇ ਨੂੰ ਉੱਥੇ ਬਲੈਕਮੇਲ ਵੀ ਕੀਤਾ ਜਾਂਦਾ, ਪਰ ਉਹ ਸਾਡੀਆਂ ਕੁੜੀਆਂ ਨੂੰ ਆਪਦੇ ਪਿਆਰ ਦੇ ਵਿੱਚ ਫਸਾ ਕੇ ਬ੍ਰੇਨ ਵਾਸ਼ ਕਰ ਦਿੰਦੇ ਆ। ਤੁਹਾਡਾ ਤੁਹਾਡਾ ਮਾਇੰਡ ਆ ਨਾ ਜਿਹੜਾ, ਇੰਨਾ ਕੁ ਉਹ ਬਦਲ ਦਿੰਦੇ ਆ ਵੀ ਤੁਹਾਨੂੰ ਐਂ ਲੱਗਦਾ ਵੀ ਇਹਨਾਂ ਤੋਂ ਵੱਧ ਸਾਨੂੰ ਕੋਈ ਪਿਆਰ ਨਹੀਂ ਕਰਦਾ, ਪਰ ਉਹ ਤੁਹਾਨੂੰ ਕੋਈ ਪਿਆਰ ਨਹੀਂ ਕਰਦੇ, ਤੁਹਾਡਾ ਸ਼ੋਸ਼ਣ ਕਰਦੇ ਆ ਉਹ ਬੰਦੇ, ਸਰੀਰਕ ਸ਼ੋਸ਼ਣ ਕਰਦੇ ਆ। ਇੱਥੋਂ ਤੱਕ ਮੈਂ ਫੋਨਾਂ 'ਤੇ ਗੱਲਾਂ ਕਰਕੇ ਆਪਣੇ ਵਾਲੇ ਜਿਹੜੇ ਬੰਦੇ ਯੂਰਪ 'ਚ ਰਹਿੰਦੇ ਆ, ਭੈਣ ਭਰਾ ਸਾਡੇ ਜਿਹੜੇ ਇਸਲਾਮਿਕ ਕੰਟਰੀਆਂ 'ਚ ਰਹਿੰਦੇ, ਫੇਰ ਮੈਂ ਇਹ ਵੀਡੀਓ ਬਣਾਉਣ ਲੱਗੀ ਹਾਂ, ਇਹ ਸੱਚੀਆਂ ਗੱਲਾਂ ਕਰਨ ਲੱਗੀ ਮੈਂ, ਜੇ ਐਵੇਂ ਇੱਧਰੋਂ ਸੁਣੀਆਂ ਸੁਣਾਈਆਂ ਗੱਲਾਂ ਨਹੀਂ। ਇੱਥੋਂ ਤੱਕ ਕਿ ਮੁਸਲਮਾਨਾਂ ਦੇ ਮੁੰਡੇ ਸਾਡੀਆਂ ਅਨਮੈਰਿਡ ਕੁੜੀਆਂ ਦੇ ਨਾਲ ਪਿਆਰ ਦੇ ਜਾਲ ਵਿੱਚ ਪਾ ਕੇ ਉਹਨਾਂ ਨੂੰ ਪ੍ਰੈਗਨੈਂਟ ਕਰਕੇ ਫੇਰ ਛੱਡਦੇ ਆ ਉਹ ਤੁਹਾਨੂੰ। ਹੁੰਦਾ ਨਾ ਇਹ ਇਹ ਸੱਚ ਆ। ਅਤੇ ਇੱਥੋਂ ਤੱਕ ਆਪਣੇ ਪੰਜਾਬੀ ਮੁੰਡਿਆਂ ਦੇ, ਜੇ ਅਸੀਂ ਉਹਨਾਂ ਨੂੰ ਮੁਸਲਮਾਨਾਂ ਨੂੰ ਕੁਛ ਕਹਿੰਦੇ ਆ ਨਾ, ਅਸੀਂ ਬੋਲ ਨਹੀਂ ਸਕਦੇ ਉਹਨਾਂ ਮੂਹਰੇ। ਕਹਿੰਦੇ ਉਹ ਪਟਕਦੇ ਨੇ, ਪਤਾ ਕੀ ਕਹਿੰਦੇ ਆ? ਤੁਹਾਡੀਆਂ ਸਿੱਖਾਂ ਦੀਆਂ ਧੀਆਂ, ਤੁਹਾਡੀਆਂ ਹਿੰਦੂਆਂ ਦੀਆਂ ਧੀਆਂ ਸਾਡੇ ਨਾਲ ਤੁਰੀਆਂ ਫਿਰਦੀਆਂ, ਹਟਾ ਲਓ ਇਹਨਾਂ ਨੂੰ। ਉਹ ਮੁੰਡੇ ਇੰਨੇ ਕੁ ਦੁਖੀ ਆ ਨਾ ਜਿਹੜੇ ਆਪਣੇ ਪੰਜਾਬੀ ਮੁੰਡੇ ਯੂਰਪ ਕੰਟਰੀਆਂ 'ਚ ਵੀ ਆ ਅਤੇ ਇਹਨਾਂ ਇਸਲਾਮਿਕ ਕੰਟਰੀਆਂ ਦੇ ਵਿੱਚ ਆ, ਉਹ ਆਪਣੀ ਪੰਜਾਬੀ ਕੁੜੀਆਂ ਦੀਆਂ ਹਰਕਤਾਂ ਦੀ ਵਜ੍ਹਾ ਨਾਲ ਇੰਨੇ ਕੁ ਦੁਖੀ ਆ ਕਿ ਮੁਸਲਮਾਨ ਉਹਨਾਂ ਨੂੰ ਬੋਲਣ ਨਹੀਂ ਦਿੰਦੇ ਗੇ। ਕੀ ਇਹੋ ਜਿਹਾ ਕੀ ਆ ਇਹਨਾਂ ਮੁੱਲਿਆਂ 'ਚ? ਪਹਿਲਾਂ ਮੈਨੂੰ ਇਹ ਦੱਸੋ ਵੀ ਇਹੋ ਜਿਹਾ ਕੀ ਆ ਜਿਹੜਾ ਆਪਣੇ ਪੰਜਾਬੀ ਮੁੰਡਿਆਂ ਦੇ ਵਿੱਚ ਨਹੀਂ ਗਾ? ਜੇ ਤੁਸੀਂ ਆਪਦੀ ਮਰਜ਼ੀ ਨਾਲ ਵਿਆਹ ਕਰਾਉਣਾ, ਜੇ ਤੁਸੀਂ ਆਪਦੀ ਪਸੰਦ ਦੇ ਮੁੰਡੇ ਲੱਭਣੇ, ਕੀ ਗੱਲ ਸਾਡੇ ਪੰਜਾਬ ਦੇ ਮੁੰਡੇ ਮਰ ਗਏ? ਕਮਲੀਓ, ਕਹਾਣੀਆਂ ਕਵਿਤਾਵਾਂ ਲਿਖੀਆਂ ਜਾਂਦੀਆਂ ਸੀ ਸਾਡੇ ਪੰਜਾਬ ਦੇ ਗੱਭਰੂਆਂ ਅਤੇ ਪੰਜਾਬ ਦੀਆਂ ਮੁਟਿਆਰਾਂ ਦੇ ਉੱਤੇ, ਸ਼ੈਲ ਛਬੀਲੇ ਗੱਭਰੂ ਅਤੇ ਸ਼ੈਲ ਛਬੀਲੀਆਂ ਮੁਟਿਆਰਾਂ ਸਾਡੇ ਪੰਜਾਬ ਦੀਆਂ। ਇਹ ਇਹਨਾਂ ਮੁੱਲਿਆਂ ਦੇ ਵਿੱਚ ਕੀ ਤੁਸੀਂ ਇਹੋ ਜਿਹਾ ਵੇਖ ਲਿਆ ਵੀ ਤੁਹਾਡੀ ਚੱਕੀ 'ਚ ਬਾਂਹ ਹੀ ਵੀ ਆ, ਧਰਮ ਤਬਦੀਲ ਕਰਨ ਲੱਗੀਆਂ ਹੋਈਆਂ ਤੁਸੀਂ? ਬਹੁਤ ਵੱਡਾ ਗੁਨਾਹ ਹੁੰਦਾ ਇੱਕ ਧਰਮ ਤਬਦੀਲ ਕਰਨਾ। ਧਰਮ ਤਬਦੀਲ ਕਰਨ ਪਿੱਛੇ ਤਾਂ ਸਾਨੂੰ ਸਾਹਿਬਜ਼ਾਦੇ, ਉਹ ਰੂਹਾਨੀਅਤ ਰੂਹਾਂ, ਉਹ ਰੱਬੀ ਰੂਹਾਂ, ਖੁਦ ਅਕਾਲ ਪੁਰਖ ਆਪ ਨਿਰੰਕਾਰ ਦੇ ਉਹ ਪੁੱਤ, ਉਹ ਸਾਨੂੰ ਸਿਖਾ ਕੇ ਗਏ ਆ ਵੀ ਧਰਮ ਨਹੀਂ ਬਦਲਣਾ, ਨੀਹਾਂ 'ਚ ਚਿਣੇ ਜਾਈਏ, ਚਾਹੇ ਅਸੀਂ ਬੰਦ ਬੰਦ ਕੱਟੇ ਜਾਣ, ਟੋਟੇ ਟੋਟੇ ਹੋ ਜਾਣ ਸਾਡੇ, ਨੀਹਾਂ 'ਚ ਖੜ੍ਹ ਗਏ ਸੀ, ਪਰ ਇਸਲਾਮ ਧਰਮ ਨਹੀਂ ਕਬੂਲ ਕੀਤਾ ਸੀ ਉਹਨਾਂ ਨੇ। ਅਤੇ ਤੁ ਤੁਹਾਨੂੰ ਕੀ ਗੱਲ ਆ ਵੀ ਤੁਸੀਂ ਇਹਨਾਂ ਇਹਨਾਂ ਮੁੱਲਿਆਂ ਦੇ ਪਿੱਛੇ ਲੱਗੀਆਂ ਕਮਲਗੋ? ਇਹਨਾਂ ਨੂੰ ਪੈਸੇ ਮਿਲਦੇ ਆ। ਕੇ ਟੂ ਕੇ ਆਪਰੇਸ਼ਨ ਆ ਨਾ ਜਿਹੜਾ, ਕੌਰ ਤੋਂ ਖਾਨ ਧਰਮ ਕਨਵਰਟ ਕਰਨ ਦਾ, ਇਹਦੇ ਵਿੱਚ ਇਹਨਾਂ ਨੂੰ ਏਜੰਸੀਆਂ ਵੱਲੋਂ ਬਹੁਤ ਜ਼ਿਆਦਾ ਪੈਸਾ ਦਿੱਤਾ ਜਾਂਦਾ ਵੀ ਕੁੜੀਆਂ ਨੂੰ ਤੁਸੀਂ ਮੁਸਲਮਾਨ ਬਣਾਓ, ਮੂੰਹੋਂ ਮੰਗੇ ਪੈਸੇ ਦਿੱਤੇ ਜਾਂਦੇ। ਜਿਵੇਂ ਗਜਨੀ ਦੇ ਬਾਜ਼ਾਰ 'ਚ ਬੋਲੀ ਲੱਗਦੀ ਸੀ ਨਾ, ਇਹ ਉਹੀ ਚੀਜ਼ ਆ। ਤੁਹਾਨੂੰ ਕਿਉਂ ਨਹੀਂ ਸਮਝ ਆਉਂਦੀ ਗੀ? ਇਹਦਾ ਰੂਪ ਬਦਲਿਆ, ਉਹਨਾਂ ਚੀਜ਼ਾਂ ਦੇ ਰੂਪ ਬਦਲੇ ਗਏ ਆ, ਬਾਕੀ ਕੁਛ ਨਹੀਂ ਬਦਲੀ ਹੋਇਆ ਇੱਥੇ। ਉਦੋਂ ਵੀ ਘਾਤਕ ਰੂਪ ਦੇ ਵਿੱਚ ਉਹ ਚੀਜ਼ਾਂ ਸਾਹਮਣੇ ਆ ਰਹੀਆਂ, ਪਰ ਸਾਨੂੰ ਪਤਾ ਨਹੀਂ ਲੱਗ ਰਿਹਾ ਗਾ। ਤੁਸੀਂ ਕਹਿੰਦੀਆਂ ਵੀ ਇਹ ਸ਼ਾਇਦ ਜ਼ਿੰਦਗੀ ਦੀ ਇੱਕ ਆਜ਼ਾਦੀ ਆ, ਅਸੀਂ ਕਿਸੇ ਨੂੰ ਵੀ ਪਿਆਰ ਕਰ ਸਕਦੇ ਹਾਂ। ਅਸੀਂ ਪਿਆਰ ਕਰ ਸਕਦੇ ਹਾਂ, ਪਰ ਕਿਸੇ ਨੂੰ ਵੀ ਨਹੀਂ।
ਜਿੱਥੇ ਜਾ ਕੇ ਸਾਡੇ ਧਰਮ ਦੀ, ਸਾਡੀ ਕੌਮ ਦੀ ਜਾਂ ਸਾਡੇ ਦੇਸ਼ ਦੀ ਹੇਠੀ ਹੁੰਦੀ ਆ, ਜਿੱਥੇ ਸਾ ਜਾ ਕੇ ਸਾਡੀ ਅਣਖ ਵਗਾਰੀ ਜਾਵੇ, ਉੱਥੇ ਜਾ ਕੇ ਫਿਰ ਕੋਈ ਪਿਆਰ ਪਿਆਰ ਵੱਡੀ ਚੀਜ਼ ਨਹੀਂ ਹੋ ਜਾਂਦਾ ਗਾ ਉਹਨਾਂ ਚੀਜ਼ਾਂ ਤੋਂ। ਠੀਕ ਆ ਨਾ? ਹੱਥ ਬੰਨੇ ਤੁਹਾਡੇ ਮੂਹਰੇ ਭੈਣ ਮੇਰਗੋ, ਜਿੰਨੀਆਂ ਵੀ ਕੁੜੀਆਂ ਸਾਊਦੀ ਅਰਬ ਜਾਂ ਇੱਧਰ ਇਰਾਨ ਇਰਾਕ ਵਿੱਚ ਜਾਂ ਇੱਧਰ ਦੁਬਈ ਵੱਲ ਬੈਠੀਆਂ, ਕਿਸੇ ਵੀ ਮੁਲਕਾਂ ਦੇ ਵਿੱਚ ਬੈਠੀਆਂ, ਸਿੰਗਾਪੁਰ ਬੈਠੀਆਂ, ਇਹਨਾਂ ਮੁਲਕਾਂ 'ਚ ਸਾਡੀਆਂ ਅਨਮੈਰਿਡ ਕੁੜੀਆਂ ਜਾਂ ਮੈਰਿਡ ਕੁੜੀਆਂ ਵੀ ਇਕੱਲੀਆਂ ਬੀਬੀਆਂ ਕੰਮ ਕਰਨ ਵਾਸਤੇ ਆਉਂਦੀਆਂ, ਇਕੱਲੀਆਂ ਲੇਡੀਜ਼ ਸਾਡੀਆਂ ਔਰਤਾਂ ਆਉਂਦੀਆਂ ਨੇ। ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹ ਮੁਸਲਮਾਨ ਤੁਹਾਨੂੰ ਕਿੰਨਾ ਵੀ ਕਹੀ ਜਾਣ ਵੀ ਮੈਂ ਮੇਰੇ ਤੋਂ ਵੱਧ ਤਾਂ ਤੁਹਾਨੂੰ ਦੁਨੀਆ 'ਤੇ ਕੋਈ ਪਿਆਰ ਹੀ ਨਹੀਂ ਕਰ ਸਕਦਾ, ਉਹਨੂੰ ਕਿ ਨਹੀਂ ਭਰਾਵਾ, ਠੀਕ ਆ, ਚਾਹੇ ਤੁਹਾਨੂੰ ਸੋਨੇ ਦੇ ਕਵਚ ਵਿੱਚ ਕਿਉਂ ਨਾ ਮੜ੍ਹ ਦੇ ਕਮਲਗੋ, ਪਰ ਉਹ ਬਹੁਤ ਵੱਡੀ ਚਾਲ ਆ। ਸਭ ਤੋਂ ਵੱਧ ਸਿੱਖ ਕੁੜੀਆਂ ਦੇ ਧਰਮ ਤਬਦੀਲ ਕਰਨ ਦੇ ਪੈਸੇ ਮਿਲਦੇ ਆ ਮੁਸਲਮਾਨਾਂ ਨੂੰ, ਕੌਰ ਤੋਂ ਖਾਨ ਬਣਾਉਣ ਦੇ ਸਭ ਤੋਂ ਵੱਧ ਪੈਸਾ ਇਹਨਾਂ ਨੂੰ ਇਸ ਚੀਜ਼ ਦਾ ਮਿਲਦਾ। ਕਿਉਂ ਤੁਹਾਡੇ ਬੁੱਧੀ 'ਤੇ ਪਰਦੇ ਪਏ ਹੋਏ ਆ? ਮਾੜੀ ਜਿਹੀ ਸੁਰਤ ਕਰੋ, ਹੋਸ਼ 'ਚ ਆਵੋ। ਜਿੱਥੇ ਅਗਲੇ ਸਾਡੇ ਪੁੱਤਾਂ ਨੂੰ ਵੀ ਨਾ ਬੋਲਣ ਦੇਣ ਵੀ ਤੁਹਾਡੀਆਂ ਧੀਆਂ, ਤੁਹਾਡੇ ਸਿੱਖਾਂ ਦੀਆਂ ਧੀਆਂ ਸਾਡੇ ਮੁਸਲਮਾਨਾਂ ਨਾਲ ਤੁਰੀਆਂ ਫਿਰਦੀਆਂ, ਉੱਥੇ ਗਲਤ ਗੱਲ ਆ, ਬਹੁਤ ਜ਼ਿਆਦਾ ਦੁੱਖ ਵਾਲੀ ਗੱਲ ਆ ਇਹ। ਅਨਮੈਰਿਡ ਕੁੜੀਆਂ ਨੂੰ ਪ੍ਰੈਗਨੈਂਟ ਕਰਕੇ ਛੱਡ ਦਿੰਦੇ ਅਗਲੇ, ਉਹ ਤੁਹਾਨੂੰ ਤੁਹਾਨੂੰ ਛੱਡਦੇ। ਇਹ ਇੱਕ ਥਾਂ ਨਹੀਂ ਹੋਇਆ, ਹਜ਼ਾਰਾਂ ਥਾਵਾਂ 'ਤੇ ਹੋਇਆ। ਅਨਮੈਰਿਡ ਕੁੜੀਆਂ ਨਾਲ ਰਿਲੇਸ਼ਨ ਬਣਾਉਂਦੇ ਆ, ਜਦੋਂ ਪ੍ਰੈਗਨੈਂਟ ਹੋ ਜਾਂਦੀਆਂ ਉਹਨਾਂ ਨੂੰ ਛੱਡ ਦਿੰਦੇ ਆ। ਤੁਹਾਡੇ ਸਰੀਰਾਂ ਨਾਲ ਖੇਡ ਰਹੇ ਆ, ਤੁਹਾਡੀਆਂ ਰੂਹਾਂ ਨਾਲ ਖੇਡ ਰਹੇ ਆ, ਤੁਹਾਡੀਆਂ ਇੱਕ ਪਵਿੱਤਰ ਨਾਮ ਆ ਪਿਆਰ, ਮੁਹੱਬਤ ਇੱਕ ਬਹੁਤ ਪਵਿੱਤਰ, ਮੈਂ ਇਸ ਚੀਜ਼ ਨੂੰ ਬਹੁਤ ਪਵਿੱਤਰ ਮੰਨਦੀ, ਸੱਚੀ ਕਹਿੰਦੀ ਮੈਂ। ਪਿਆਰ, ਮੁਹੱਬਤ, ਇਸ਼ਕ ਇੱਕ ਪਵਿੱਤਰ ਚੀਜ਼ ਆ, ਪਰ ਦੁਨੀਆ ਨੇ ਇਹਨੂੰ ਮੈਲੀ ਕਰਤਾ। ਇਹ ਇੱਕ ਸੱਚੀ ਸੁੱਚੀ ਰੱਬ ਦੀ ਸ਼ੈ ਜਿਹਨੂੰ ਨੋਚਣ ਦੇ ਨਾਂ ਦੇ ਉੱਤੇ ਬਦਨਾਮ ਕਰਕੇ ਰੱਖਤਾ, ਤੁਹਾਨੂੰ ਨੋਚਦੇ ਅਗਲੇ। ਉਹ ਜਿਵੇਂ ਗਜ਼ਨੀ ਦੇ ਬਾਜ਼ਾਰਾਂ ਵਿੱਚ ਹੁੰਦਾ ਸੀ, ਉਹੀ ਸਭ ਕੁਛ ਹੋ ਰਿਹਾ ਇਹਨਾਂ ਮੁਲਕਾਂ ਦੇ ਵਿੱਚ, ਪਰ ਉਹ ਪਿਆਰ ਦੇ ਨਾਂ 'ਤੇ ਹੋ ਰਿਹਾ। ਇਹ ਬਹੁਤ ਗਲਤ ਆ, ਨਾ ਕਰੋ ਐਵੇਂ। ਮਹਾਰਾਜ ਸਾਹਿਬ ਨੂੰ ਯਾਦ ਕਰੋ, ਜਿਸ ਆਪਦੀ ਕਿਰਤ ਲਈ ਆਏ ਉਹਨੂੰ ਯਾਦ ਕਰੋ। ਜੇ ਤੁਸੀਂ ਆਪਦੀ ਪਸੰਦ ਨਾਲ ਜੀਵਨ ਸਾਥੀ ਚੁਣਨਾ, ਆਪਣੇ ਆਪਦੇ ਧਰਮ ਦੇ ਮੁੰਡਿਆਂ ਦੇ ਨਾਲ ਤੁਸੀਂ ਵਿਆਹ ਕਰਵਾਓ, ਠੀਕ ਆ। ਆਪਦਾ ਜਿਹੜਾ ਹੁੰਦਾ ਨਾ ਉਹ ਆਪਦਾ ਹੀ ਹੁੰਦਾ ਕਮਲਗੋ, ਬੇਗਾਨਾ ਬੇਗਾਨਾ ਹੀ ਹੁੰਦਾ। ਉਹਨਾਂ ਨੇ ਸਾਡੇ 'ਤੇ ਕੋਈ ਤਰਸ ਨਹੀਂ ਕਰਨਾ, ਉਹਨਾਂ ਦੀਆਂ ਅਸੀਂ ਕੁਛ ਨਹੀਂ ਲੱਗਦੀਆਂ, ਉਹ ਮੰਡੀਆਂ 'ਚ ਵੇਚ ਦੇਣਗੇ ਤੁਹਾਨੂੰ ਲਿਜਾ ਕੇ, ਜਿਹੜੀਆਂ ਤੁਸੀਂ ਉਹਨਾਂ ਦੇ ਪਿਆਰਾਂ ਦੇ ਪਿੱਛੇ ਲੱਗੀਆਂ ਫਿਰਦੀਆਂ ਨੇ। ਇਹਨਾਂ ਨੇ ਛੇ ਛੇ ਸੱਤ ਸੱਤ ਵਿਆਹ, ਪਤਾ ਨਹੀਂ ਕਿੰਨੇ ਕਿੰਨੇ ਤਾਂ ਵਿਆਹ ਕਰਾ ਲੈਂਦੇ, ਕਿੰਨੀਆਂ ਕਿੰਨੀਆਂ ਇਹਨਾਂ ਦੀਆਂ ਬੇਗਮਾਂ ਰੱਖੀਆਂ ਹੁੰਦੀਆਂ, ਉਦੋਂ ਗਾਂਹ ਦੀ ਗਾਂਹ ਪਤਾ ਨਹੀਂ ਇਹਨਾਂ ਨੇ ਤੁਹਾਡੇ ਮੁੱਲ ਲਾ ਦੇਣੇ। ਜੇ ਤੁਸੀਂ ਬਣੀਆਂ ਫਿਰਦੀਆਂ ਨਾ ਵੀ ਤੁਹਾਨੂੰ ਪਿਆਰ ਕਰਨਗੇ, ਤੁਹਾਨੂੰ ਆਪਦੀਆਂ ਬਣਾ ਕੇ ਰੱਖਣਗੇ, ਜਾਂ ਇਹ ਝੂਠ ਆ।
ਇਹਨਾਂ ਨੇ ਸਿਰਫ ਤੁਹਾਡੀਆਂ ਇੱਜ਼ਤਾਂ ਨਾਲ ਖੇਡਣਾ, ਸਿਰਫ ਇੱਜ਼ਤਾਂ ਨਾਲ ਖਿਲਵਾੜ ਕਰਨ ਵਾਲੇ ਇਨਸਾਨ ਕਦੇ ਵੀ ਬਹਾਦਰ ਕੌਮਾਂ ਦੇ ਇਨਸਾਨ ਨਹੀਂ ਹੁੰਦੇ। ਜਿਹੜੇ ਕਿਸੇ ਵੀ ਔਰਤ ਨੂੰ ਪਿਆਰ ਕਰਦੇ ਆ, ਝਾਂਸੇ 'ਚ ਲੈਂਦੇ ਆ, ਉਹਦੇ ਸਰੀਰ ਦੇ ਨਾਲ ਖੇਡਦੇ ਆ, ਉਹ ਸਭ ਤੋਂ ਘਟੀਆ ਇਨਸਾਨ ਹੁੰਦਾ ਇਸ ਦੁਨੀਆ ਦੇ ਉੱਤੇ। ਉਹ ਮਰਦ ਨਹੀਂ ਹੁੰਦਾ ਗਾ, ਉਹ ਮਰਦ ਕਦੇ ਨਹੀਂ ਹੁੰਦਾ ਜਿਹੜਾ ਕਿਸੇ ਔਰਤ ਨੂੰ ਪਿਆਰ ਦੇ ਵਿੱਚ, ਕਿਉਂ ਸੱਚੀ ਔਰਤ ਜਿਹੜੀ ਨਾ ਉਹ ਪਰ ਜਿਵੇਂ ਮਰਜ਼ੀ ਭਰਮਾ ਲਾ, ਮੈਂ ਸੱਚ ਕਹਿੰਦੀ ਹਾਂ, ਔਰਤ ਇੱਕ ਪਿਆਰ ਦੇ ਨਾਂ 'ਤੇ ਇੱਕ ਮਰਦ ਦੀਆਂ ਗੱਲਾਂ 'ਚ ਆ ਜਾਂਦੀ ਆ, ਪਰ ਇੱਕ ਮਰਦ ਇੱਕ ਔਰਤ ਨੂੰ ਪਿਆਰ ਦੇ ਨਾਮ ਦੇ ਉੱਤੇ ਉਹਦਾ ਸਰੀਰਕ ਸ਼ੋਸ਼ਣ ਕਰਦਾ, ਉਹਦੀ ਭਾਵਨਾਵਾਂ ਨਾਲ ਖੇਡਦਾ, ਉਹ ਸਭ ਤੋਂ ਵੱਡਾ ਪਾਪ ਹੁੰਦਾ, ਗੁਨਾਹ ਹੁੰਦਾ ਇੱਕ ਪਵਿੱਤਰ ਇਸ ਰਿਸ਼ਤੇ ਦੇ ਨਾਂ ਦੇ ਉੱਤੇ। ਤੇ ਪਰ ਇਹ ਇਹ ਮੁੱਲੇ ਤੁਹਾਡੇ ਨਾਲ ਇਵੇਂ ਹੀ ਕਰਦੇ ਆ। ਜਿੰਨੀਆਂ ਵੀ ਕੁੜੀਆਂ, ਇਹ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਜਿੰਨੀਆਂ ਵੀ ਕੁੜੀਆਂ ਇਹ ਮੁੱਲਿਆਂ ਦੇ ਪਿੱਛੇ ਲੱਗੀਆਂ ਨਾ, ਹੱਥ ਬੰਨ੍ਹ ਕੇ ਬੇਨਤੀ ਮੇਰੀਆਂ ਭੈਣਾਂ ਨੂੰ, ਹਟ ਜਾਓ ਪਿੱਛੇ, ਆਪਦੇ ਗੁਰੂ ਨੂੰ ਯਾਦ ਕਰੋ, ਕਲਗੀਧਰ ਦਸ਼ਮੇਸ਼ ਪਿਤਾ ਨੂੰ ਯਾਦ ਕਰੋ ਵੀ ਅਸੀਂ ਉਹਦੀਆਂ ਧੀਆਂ। ਬਸ ਜੇ ਆਪਦੀ ਪਸੰਦ ਨਾਲ ਵਿਆਹ ਕਰਾਉਣੇ ਤਾਂ ਆਪਦੇ ਸਾਡੇ ਪੰਜਾਬ ਦੇ ਪੁੱਤ ਬਥੇਰੇ ਆ, ਆਪਦੇ ਧਰਮ 'ਚ ਵਿਆਹ ਕਰਾਓ, ਠੀਕ ਆ। ਆਪਦੀ ਕੌਮ ਆਪਦੀ ਹੁੰਦੀ ਆ, ਬਗਾਨੇ ਬਗਾਨੇ ਹੁੰਦੇ, ਇਹ ਸੱਚ ਆ। ਬੇਸ਼ੱਕ ਮਾਨਸ ਕੀ ਜਾਤ ਸਭੇ ਇੱਕ ਪਹਿਚਾਨਬੋ, ਪਰ ਜਿਹੜੇ ਗੈਰ ਅੱਖ ਦੇ ਨਾਲ, ਮੈਲੀ ਅੱਖ ਨਾਲ ਸਾਡੇ ਵੱਲ ਦੇਖਦੇ ਆ ਨਾ, ਉਹ ਸਾਡੇ ਫਿਰ ਕੁਛ ਨਹੀਂ ਲੱਗਦੇ, ਉਹ ਮੁਗਲ ਨੇ, ਠੀਕ ਆ। ਅਗਲਿਆਂ ਨੇ ਧਰਮ ਪਰਿਵਰਤਨ ਕਰਨਾ, ਕਿਸੇ ਦੀਆਂ ਧੀਆਂ ਨੂੰ, ਕਿਸੇ ਦੀ ਕੌਮ ਨੂੰ ਪੈਸਿਆਂ ਦੇ ਵੱਟੇ ਭਰਮਾਉਣਾ, ਮਿਸ਼ਨ ਅਗਲਿਆਂ ਨੇ ਰੱਖਣੇ, ਉਹ ਫਿਰ ਗੁਨਾਹ ਆ, ਉਹ ਪਾਪ ਆ। ਉੱਥੇ ਸਾਡੀ ਅਣਖ ਤੇ ਗੈਰਤ ਦੀਆਂ ਗੱਲਾਂ ਨੇ। ਨਾ ਮੇਰੀਆਂ ਭੈਣਾਂ, ਇਹ ਕੰਮ ਨਾ ਕਰੋ। ਮਹਾਰਾਜ ਸਾਹਿਬ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਵੀਡੀਓ ਨੂੰ ਮੈਂ ਫੇਰ ਆਹਨੀ ਆ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਦਾ।